ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ManRajSidhu vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦਿਨ ਹੋ ਗਿਆ ਮੰਗਲਵਾਰ ਦਾ, ਦੁਪਹਿਰ ਦਾ ਟਾਈਮ ਹੈ, ਚਾਹ ਦਾ ਟਾਈਮ। ਚਾਹ ਬਣ ਰਹੀ ਸੀ ਔਰ ਮੈਂ ਲੱਗੀ ਸੀ ਕਾੜ੍ਹਨੇ ਚੋਂ ਮਲਾਈ ਕੱਢਣ ਵਾਸਤੇ। ਚਮਚ ਨਾਲ ਮਲਾਈ ਕੱਢੀ ਤੇ ਸਾਰੀ ਆ ਗਈ ਬਾਹਰ ਪਲੇਟ ਦੇ ਵਿੱਚ। ਪਰ ਇੰਨੀ ਮੈਂ ਕਿਹਾ ਚਾਹੀਦੀ ਨਹੀਂ, ਕਿਉਂਕਿ ਇਕੱਲੇ ਰਾਜਵਿੰਦਰ ਨੇ ਫੁਲਕਾ ਖਾਣਾ ਸੀਗਾ ਤੇ ਥੋੜ੍ਹੀ ਜਿਹੀ ਚਾਹੀਦੀ ਸੀਗੀ। ਇਸ ਕਰਕੇ ਮੈਂ ਬਾਕੀ ਜਿਹੜੀ ਆ ਇਹ ਸਾਰੀ ਜਿਹੜੀ ਆ ਕਾੜ੍ਹਨੇ ਦੇ ਵਿੱਚ ਪਾਤੀ ਤੇ ਥੋੜ੍ਹੀ ਜਿਹੀ ਪਲੇਟ ਦੇ ਵਿੱਚ ਰੱਖ ਲਈ। ਇੱਕ ਨਾ ਭੈਣ ਨੇ ਕਮੈਂਟ ਕੀਤਾ ਸੀ, ਤੁਸੀਂ ਮਲਾਈ ਦੇ ਵਿੱਚ ਕੀ ਪਾਇਆ ਸੀਗਾ, ਹਨਾ? ਮਲਾਈ ਦੇ ਵਿੱਚ ਸ਼ੱਕਰ, ਥੋੜ੍ਹਾ ਥੋੜ੍ਹਾ ਲੂਣ ਮਿਰਚ ਪਾ ਕੇ ਖਾਓ, ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਸਾਡੇ ਤਾਂ ਆਮ ਹੀ ਖਾਂਦੇ, ਬਹੁਤ ਸ਼ੌਂਕ ਆ ਸਾਰਿਆਂ ਨੂੰ। ਪਰ ਮੈਂ ਅੱਜ ਮੈਂ ਖਾ ਰਹੀ ਸੀਗੀ ਸ਼ੱਕਰ ਦੇ ਨਾਲ ਫੁਲਕਾ, ਤੇ ਜਾਂ ਤਾਂ ਸ਼ੱਕਰ ਨਾਲ ਅਚਾਰ ਨਾਲ ਰੱਖ ਕੇ ਖਾ ਲਓ, ਉਹ ਵੀ ਬਹੁਤ ਟੇਸਟੀ ਲੱਗਦਾ ਨਾ। ਤੇ ਮਲਾਈ 'ਤੇ ਥੋੜ੍ਹਾ ਥੋੜ੍ਹਾ ਲੂਣ ਮਿਰਚ ਤੇ ਸ਼ੱਕਰ ਪਾ ਕੇ ਖਾਓ, ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਤੇ ਮੈਂ ਅੱਜ ਮੈਂ ਨਹੀਂ ਖਾਣਾ, ਮੈਂ ਕਿਹਾ ਡੇਲੀ ਮਲਾਈ ਨਾਲ ਨਹੀਂ ਖਾਂਦੀ ਗੀ। ਤੇ ਇੰਨਾ ਹੈ ਵੀ ਚਾਹ ਦੇ ਨਾਲ ਫੁਲਕਾ ਖਾਈਦਾ ਹੀ ਖਾਈਦਾ, ਵੀ ਇਕੱਲੀ ਚਾਹ ਨਹੀਂ ਕਦੇ ਵੀ ਦੁਪਹਿਰ ਨੂੰ ਪੀਤੀ ਗੀ, ਕੁਛ ਨਾ ਕੁਛ ਖਾ ਲਈਦਾ ਨਾਲ। ਤੇ ਮੈਂ ਇੱਥੇ ਪਾ ਰਹੀ ਸੀਗੀ ਸ਼ੱਕਰ, ਤੇ ਰਾਜਵਿੰਦਰ ਦੇ ਮੈਂ ਮਲਾਈ ਕੱਢ ਕੇ ਰੱਖਤੀ ਸੀਗੀ। ਮੈਂ ਕਿਹਾ ਉਹ ਫਿਰ ਫੁਲਕੇ ਦੇ ਉੱਤੇ ਮਲਾਈ ਪਾ ਕੇ ਤੇ ਜੋ ਵੀ ਲੂਣ ਮਿਰਚ ਜਾਂ ਸ਼ੱਕਰ ਜੋ ਵੀ ਪਾਉਣਾ ਪਾ ਕੇ ਖਾ ਲੈਣਗੇ। ਕਿਉਂਕਿ ਨਾ ਜਿਹੜੀ ਦੁੱਧ ਕੜੇ ਦੀ ਮਲਾਈ ਹੁੰਦੀ ਹੈ, ਬਹੁਤ ਜ਼ਿਆਦਾ ਟੇਸਟ ਲੱਗਦੀ ਹੈ, ਤੇ ਕੜੇ ਹੋਏ ਕਾੜ੍ਹਨੇ ਦਾ ਦੁੱਧ ਜਿਹੜਾ ਹੁੰਦਾ ਉਹ ਤਾਂ ਹੋਰ ਵੀ ਜ਼ਿਆਦਾ ਸਵਾਦ ਲੱਗਦਾ ਨਾ। ਵੀ ਯਾਨੀ ਕਿ ਪਹਿਲਾਂ ਵਾਲੇ ਟਾਈਮ ਦੇ ਵਿੱਚ ਨਾ, ਜਦੋਂ ਅਸੀਂ ਸਕੂਲੋਂ ਪੜ੍ਹ ਕੇ ਆਉਂਦੇ ਹੁੰਦੇ ਸੀਗੇ ਬਚਪਨ ਦੇ ਵਿੱਚ, ਤੇ ਆ ਕੇ ਚਾਹ ਘੱਟ ਪੀਦੀ ਸੀਗੀ, ਕਾੜ੍ਹਨੇ ਵਾਲਾ ਦੁੱਧ ਪੀ ਲਈਦਾ ਹੁੰਦਾ ਸੀਗਾ। ਉੱਤੋਂ ਜਿਵੇਂ ਕਿ ਥੰਦਾ ਜਿਹਾ ਹੁੰਦਾ ਜਿਹੜਾ ਘਿਓ ਜਾਂ ਉਹ ਅੱਡ ਕਰਕੇ ਤੇ ਫਿਰ ਦੁੱਧ ਪੀ ਲਈਦਾ ਹੁੰਦਾ ਸੀ। ਸਿਆਲਾਂ ਦੇ ਵਿੱਚ ਬਹੁਤ ਸਵਾਦ ਲੱਗਦਾ ਸੀਗਾ। ਤੇ ਇੱਥੇ ਆਪਾਂ ਹੁਣ ਚਾਹ ਬਣ ਗਈ ਸੀਗੀ, ਚਾਹ ਪੁਣ ਕੇ ਮੈਂ ਫਿਰ ਸਾਰਿਆਂ ਨੂੰ ਫੜਾ ਕੇ ਕੁਛ ਕਰਨੇ ਸੀਗੇ ਰਸੋਈ ਦੇ ਕੰਮਕਾਜ। ਉਸ ਤੋਂ ਬਾਅਦ ਆ ਜਾਣੇ ਸੀ ਆਪਣੇ ਟਿਊਸ਼ਨ ਵਾਲੇ ਬੱਚੇ, ਚਾਰ ਵਜੇ ਸਾਢੇ ਚਾਰ ਆ ਜਾਂਦੇ ਆ।
ਉਧਰ ਦੇਖੋ, ਫਿਰ ਮੈਂਗੋ ਬਣਾਵਾਂਗੇ ਆਪਾਂ, ਤੇਰੀ ਬਣਾਵਾਂ ਉਰੇ। ਅੱਜ ਸਾਡੇ ਛੋਟੇ ਛੋਟੇ ਬੱਚੇ ਆਏ ਪੜਨ ਵਾਸਤੇ। ਇਹਦਾ ਨਾਮ ਹੈਗਾ ਸੀਰਤ ਕੌਰ ਬਰਾੜ, ਹਨਾ? ਇਹ ਬਹੁਤ ਖਰਾਬ ਹੈ, ਬੇਬੇ ਬਣਦੀ ਹੈ। ਮਿੰਟ ਕੁ ਬਾਅਦ ਇਹਨੂੰ ਪਾਣੀ ਦੀ ਧਿਆ ਲੱਗ ਜਾਂਦੀ। ਕਿਵੇਂ ਪ- ਮੰਗਦੇ ਹੁੰਦੇ ਪਾਣੀ? ਦੱਸਿਓ ਪਾਣੀ ਕਿਵੇਂ ਮੰਗਦੇ, ਦੱਸਿਓ ਦੱਸਿਓ ਪਾਣੀ ਕਿਵੇਂ? ਮੁਝੇ ਪਾਣੀ ਪੀਣਾ ਹੈ, ਹਨਾ? ਇਹ ਪੂਰੀ ਬੇਬੇ ਬਣਦੀ ਹੈ। ਤੇ ਦੂਜੀ ਆ ਕੇ ਉੱਥੇ ਬੈਠੀ। ਇੱਧਰ ਆ ਬੇਟਾ, ਆਓ ਆਓ ਆਪਦੀ ਸੀਟ ਤੇ ਆਓ, ਆਪਦੀ ਸੀਟ ਤੇ। ਕੈਪ ਲੈ ਕੇ ਆ ਜਾ ਫਿਰ, ਕੈਪ ਲਿਆ। ਹਾਂਜੀ, ਕੈਪ ਲੈ ਕੇ ਆ ਜਾ। ਆਜੋ ਆਜੋ ਆਜੋ, ਕੈਪ ਲੈ ਕੇ। ਉਹ ਨਹੀਂ ਨਹੀਂ ਨਹੀਂ। ਸੇਵਾ ਕਰਨ ਨੂੰ ਰਹਿਣ ਦੇ, ਇੱਧਰ ਆ ਜਾ। ਚਲੋ ਮੈਂ ਇਹਨਾਂ ਨੂੰ ਇੱਥੇ ਬਿਠਾਉਂਦੀ ਹਾਂ ਫਿਰ ਲੈ ਕੇ। ਹਾਂ, ਨਹੀਂ ਤੇ ਇੱਧਰ ਆ ਜਾਓ, ਹੁਣ ਕੰਮ ਕਰੀਏ। ਚਲੋ ਵਰਕ ਕਰੀਏ।
ਚਲੋ ਚਲੋ ਆਪਣੀਆਂ ਸੀਟਾਂ ਤੇ ਚਲੋ। ਇਹ ਹੈਗੀ ਹਨੀਤ ਕੌਰ ਬਰਾੜ, ਹਨਾ? ਇਹ ਬਹੁਤ ਖਰਾਬ ਹੈ। ਇਹਨੂੰ ਐ ਹੁੰਦਾ ਵੀ ਮੈਨੂੰ ਲਾਈਨਸ ਲਾਉਣੀਆਂ ਆ ਗਈਆਂ ਤਾਂ ਹੁਣ ਮੈਂ ਆਪੇ ਹੀ ਲਾ ਲਾਂ ਲਾਈਨਸ, ਹਨਾ? ਚਲੋ ਬੈਠੋ।
ਪਾਣੀ ਪੀ ਲਓ।
ਪਾਣੀ ਸੇਵਾ ਕਰੂਗੀ ਬੇਬੀ ਇਹਦੀ। ਪਾਣੀ ਪੀ ਲਿਆ ਬੇਟਾ ਇਹਨਾਂ ਨੇ? ਪੀ ਲਿਆ। ਹੁਣ ਇਹਨੂੰ ਵਰਕ ਕਰ ਲੈਣ ਦਿਓ।
ਮੰਮੀ ਬਾਤ ਤੇ।
ਹਾਂ, ਬਾਅਦ ਚ ਪੀ ਲਿਓ। ਸਟੂਡੈਂਟ ਹੋ ਗਏ ਤਿਆਰ ਹੁਣ ਜਾਣ ਨੂੰ। ਹੁਣ ਕੀ ਲੈਣੀ? ਟੌਫੀ? ਕਿੱਧਰ ਜਾ ਰਹੇ ਆ? ਟੌਫੀ ਲੈਣ? ਇੱਧਰ ਮੈਡਮ, ਟੌਫੀ ਲੈਣੀ? Thank you.
Thank you.
Bye.
Bye.
Thank you ਬੋਲੋ ਪਹਿਲਾਂ, thank you, thank you. ਇੱਥੇ ਜੀ ਬੁੱਧਵਾਰ ਦਾ ਦਿਨ ਹੋ ਗਿਆ, ਸਵੇਰ ਦਾ ਟਾਈਮ ਹੋ ਗਿਆ, ਕਿਉਂਕਿ ਕੱਲ੍ਹ ਸ਼ਾਮ ਨੂੰ ਆਪਾਂ ਜਿੱਥੇ ਤੱਕ ਵਲੌਗ ਐਂਡ ਕਰਤਾ ਸੀ, ਉਸ ਤੋਂ ਬਾਅਦ ਬਣਾਉਣ ਦਾ ਟਾਈਮ ਨਹੀਂ ਲੱਗਿਆਗਾ, ਕਿਉਂਕਿ ਫਿਰ ਕੰਮਕਾਜ ਬਹੁਤ ਹੋ ਜਾਂਦੇ ਆ। ਤੇ ਇੱਧਰ ਆਪਾਂ ਹੁਣ ਸਵੇਰੇ ਸਵੇਰੇ ਇੱਧਰ ਵਿਹੜਾ ਸਾਫ਼ ਕਰ ਰਹੇ ਸੀਗੇ। ਦੇਖੋ ਜੀ, ਪੁਰਾਣੇ ਟਾਈਮ ਦੇ ਵਿੱਚ ਨਾ ਕੱਚੇ ਵਿਹੜੇ ਹੁੰਦੇ ਸੀਗੇ, ਪਾਣੀ ਛਿੜਕ ਕੇ ਸੁੰਬਰਨਾ ਤੇ ਉਹ ਜਿਹੜੀ ਕੱਚੀ ਮਿੱਟੀ ਦੀ ਖੁਸ਼ਬੂ ਹੁੰਦੀ ਸੀ, ਬਹੁਤ ਹੀ ਵਧੀਆ ਹੁੰਦੀ ਸੀ। ਇੱਕ ਭੈਣ ਨੇ ਕਮੈਂਟ ਕੀਤਾ ਸੀਗਾ ਵੀ ਤੁਹਾਡੇ ਵਿਹੜਾ ਵਧੀਆ ਖੁੱਲ੍ਹਾ ਡੁੱਲ੍ਹਾ ਆ ਤੇ ਜਦੋਂ ਵੀ ਤੁਸੀਂ ਸੁੰਬਰਦੇ ਮੇਰਾ ਜੀਅ ਕਰਦਾ ਵੀ ਮੈਂ ਬੋਕਰ ਲੈ ਕੇ ਸੁੰਬਰਨ ਲੱਗ ਜਾਣਾ। ਇਹ ਤਾਂ ਹਜੇ ਠੀਕ ਹੈ ਨਾ, ਤੇ ਮੇਰੇ ਪੇਕੇ ਘਰ ਤਾਂ ਹੋਰ ਵੀ ਬਹੁਤ ਵੱਡਾ ਵਿਹੜਾ ਆ, ਪਰ ਜਦੋਂ ਸਫਾਈ ਕਰਨੀ ਹੁੰਦੀ ਨਾ, ਉਦੋਂ ਪਤਾ ਲੱਗਦਾ ਬਹੁਤ ਔਖਾ ਲੱਗਦਾ ਆ ਸਾਰੇ ਵਿਹੜਿਆਂ ਦੀ ਸਫਾਈ ਕਰਨੀ। ਹਾਂ, ਇੰਨਾ ਹੈ ਵੀ ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਉਦੋਂ ਕੱਚੇ ਵਿਹੜੇ ਹੁੰਦੇ ਸੀਗੇ ਤੇ ਪਾਣੀ ਛਿੜਕ ਛਿੜਕ ਕੇ ਸੁੰਬਰਨਾ, ਹਨਾ, ਤੇ ਬੜਾ ਵਧੀਆ ਲੱਗਦਾ ਹੁੰਦਾ ਸੀ। ਬੜੇ ਸ਼ੌਂਕ ਨਾਲ ਸੁੰਬਰਦੇ ਹੁੰਦੇ ਸੀਗੇ ਸਵੇਰੇ ਸਵੇਰੇ ਉੱਠ ਕੇ। ਤੇ ਉਹ ਇੱਦਾਂ ਉਸ ਟਾਈਮ ਦੇ ਵਿੱਚ ਘਰ ਵੀ ਕੱਚੇ ਹੁੰਦੇ ਸੀਗੇ, ਹਾਲਾਂਕਿ ਲਿਪ ਪੋਚ ਕੇ ਵੀ ਰੱਖਦੇ ਹੁੰਦੇ ਸੀਗੇ, ਪਰ ਇੰਨਾ ਵੀ ਹੁਣ ਜਿਵੇਂ ਪੱਕੇ ਘਰ ਹੋ ਗਏ, ਪਾਣੀ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਤਾਂ ਪਾਣੀ ਦੀ ਉਨੀ ਜ਼ਿਆਦਾ ਦਿੱਕਤ ਆ ਰਹੀ ਹੈ ਨਾ। ਉਦੋਂ ਐਂ ਹੁੰਦਾ ਸੀਗਾ ਵੀ ਪੋਚੇ ਲਾਉਣੇ, ਕੱਚਿਆਂ ਘਰਾਂ ਨੂੰ ਲਿਪਣਾ, ਗੋਹਾ ਮਿੱਟੀ ਫੇਰਨਾ ਦੀਵਾਲੀ ਵੇਲੇ, ਹੈ ਨਾ, ਪੰਦਰਾਂ ਪੰਦਰਾਂ ਦਿਨ ਤੱਕ ਗੋਹਾ ਮਿੱਟੀ ਲੱਗਦਾ ਰਹਿੰਦਾ ਹੁੰਦਾ ਸੀਗਾ, ਹੈ ਨਾ। ਜਿੱਦਣ ਸੰਡੇ ਹੁੰਦਾ ਸੀਗਾ, ਫਿਰ ਸਾਨੂੰ ਵੀ ਨਾਲ ਕੰਮ ਲਾ ਲੈਂਦੇ ਹੁੰਦੇ ਸੀ ਵੀ ਤੁਸੀਂ ਵੀ ਅੱਜ ਘਰੇ ਆ, ਤੁਸੀਂ ਵੀ ਕਰਾਓ ਬੱਚਿਆਂ ਨੂੰ, ਇਸ ਤਰ੍ਹਾਂ ਲਾ ਲੈਂਦੇ ਹੁੰਦੇ ਸੀਗੇ। ਪਰ ਬੜਾ ਵਧੀਆ ਹੁੰਦਾ ਸੀਗਾ ਉਹ ਟਾਈਮ। ਅਤੇ ਲਓ ਜੀ, ਆਪਾਂ ਬਾਹਰਲੇ ਵਿਹੜੇ ਦੀ ਸਾਫ਼ ਸਫਾਈ ਕਰਿਆ ਸੀਗੀ, ਕਿਉਂਕਿ ਉੱਧਰ ਫਿਰ ਧੁੱਪ ਆ ਜਾਂਦੀ ਹੈ ਚੜ੍ਹਦੀ, ਇਸ ਕਰਕੇ ਪਹਿਲਾਂ ਉੱਧਰ ਦੀ ਕਰ ਲਈਦੀ ਹੈ। ਅਤੇ ਫਿਰ ਆਪਾਂ ਆ ਗਏ ਸੀ ਇੱਧਰ ਡਰਾਇੰਗ ਰੂਮ ਦੇ ਵਿੱਚ, ਵੀ ਪਤਾ ਨਹੀਂ ਰੇਤਾ ਜਿਹਾ ਕਿੱਥੋਂ ਆ ਜਾਂਦਾ, ਨਾਲੇ ਗੇਟ ਖਿੜਕੀਆਂ ਸਭ ਬੰਦ ਹੁੰਦੇ ਆ, ਫਿਰ ਵੀ ਪੱਕੀਆਂ ਜਗ੍ਹਾ 'ਤੇ ਰੇਤਾ ਬਹੁਤ ਦਿਖਦਾ ਨਾ, ਸਾਰੀ ਡਸਟਿੰਗ ਕਰਨੀ ਪੈਂਦੀ ਹੈ। ਅਤੇ ਇੱਧਰ ਮੈਂ ਸਾਰਾ ਸਮਾਨ ਸਮੂਨ ਚੱਕ ਕੇ ਡਸਟਿੰਗ ਕਰ ਰਹੀ ਸੀਗੀ। ਇੱਥੇ ਮੈਂ ਬੱਚਿਆਂ ਨੂੰ ਪੜ੍ਹਾ ਲੈਂਦੀ ਹੁੰਦੀ ਹਾਂ ਅਤੇ ਇਸ ਕਰਕੇ ਕੁਛ ਉਹਨਾਂ ਦੀ ਸਟੱਡੀ ਦਾ ਸਮਾਨ ਵੀ ਰੱਖਿਆ ਹੋਇਆ ਸੀਗਾ। ਅਤੇ ਇੱਧਰ ਆ ਗਏ ਸੀ ਦੂਸਰੇ ਰੂਮ 'ਚ, ਅਤੇ ਇੱਧਰ ਤੁਸੀਂ ਕੰਧ ਦੇ ਉੱਤੇ ਸਾਡੀ ਪਿਕ ਦੇਖ ਰਹੇ ਹੋ ਨਾ, ਇਹ ਹੈਗੀ ਜੀ ਸਾਡੇ ਮਾਮਾ ਜੀ ਦੇ ਬੇਟੇ ਦੇ ਵਿਆਹ 'ਚ ਕਰਾਈ ਹੋਈ ਸੀ, ਮੇਰੀ, ਮਨਵੀਰ ਔਰ ਰਾਜਵਿੰਦਰ ਦੀ, ਸ਼ਾਇਦ ਦੋ ਹਜ਼ਾਰ ਤੇਰਾਂ ਜਾਂ ਚੌਦਾਂ ਦੀ ਹੈ ਨਾ, ਮੈਨੂੰ ਪੂਰਾ ਯਾਦ ਜਿਹਾ ਨਹੀਂ ਗਾ। ਅਤੇ ਜਿਹੜੀ ਮੇਰੇ ਚੈਨਲ 'ਤੇ ਵੀ ਲੱਗੀ ਹੋਈ ਆ, ਆਹ ਵਾਲੀ ਪਿਕ ਲੱਗੀ ਹੋਈ, ਮੈਂ ਸ਼ੁਰੂ ਤੋਂ ਆਹੀ ਲਾ ਰੱਖੀ ਹੈ, ਮੈਂ ਕਦੇ ਚੇਂਜ ਨਹੀਂ ਕੀਤੀ ਹੈ ਨਾ। ਅਤੇ ਬਹੁਤ ਸੋਹਣੀ, ਬਹੁਤ ਪਿਆਰੀ ਜਿਹੀ ਪਿਕ ਬਣੀ ਹੋਈ ਸੀਗੀ। ਯਾਦਾਂ ਰਹਿ ਜਾਂਦੀਆਂ ਨਾ ਪੁਰਾਣੇ ਟਾਈਮ ਦੀਆਂ, ਅਤੇ ਹੁਣ ਤਾਂ ਉਹ ਜਿਹੀਆਂ ਸਿਹਤਾਂ ਵੀ ਹੈ ਨਹੀਂ ਗੀਆਂ ਨਾ।
ਤੇ ਲਓ ਜੀ, ਇੱਥੇ ਆਪਾਂ ਦੂਸਰਾ ਰੂਮ ਵੀ ਜਿਹੜਾ ਸਾਫ਼ ਕਰਤਾ ਸੀਗਾ। ਇੱਧਰ ਆ ਕੇ ਸਾਰੀ ਡਸਟਿੰਗ ਵਗੈਰਾ ਕਰਕੇ ਫਿਰ ਉਸ ਤੋਂ ਬਾਅਦ ਮੈਂ ਕਿਹਾ ਚਲੋ ਇਸ ਰੂਮ ਦੀ ਵੀ ਕਰਦਾ। ਤੇ ਇੱਧਰ ਲੋਬੀ ਦੀ ਚਾਦਰ ਵਗੈਰਾ ਸੀਗੀ, ਉਹ ਵੀ ਝਾੜਨ ਵਾਲੀ ਸੀਗੀ, ਉਹ ਝਾੜ ਕੇ ਤੇ ਫਿਰ ਮੈਂ ਕਿਹਾ ਇੱਧਰ ਅੱਜ ਲਾਉਂਗੀ ਪੋਚਾ, ਕਿਉਂਕਿ ਬਹੁਤ ਦਿਨ ਹੋ ਗਏ, ਘੱਟੋ ਘੱਟ ਪੰਦਰਾਂ ਦਿਨ ਹੋ ਗਏ। ਬਸ ਇੰਨਾ ਵੀ ਕੱਲ੍ਹ ਦੋ ਟੈਂਕਰ ਪਾਣੀ ਦੇ ਪਵਾਏ ਸੀਗੇ, ਹੁਣ ਥੋੜ੍ਹਾ ਜਿਹਾ ਐਂ ਹੋ ਗਿਆ ਵੀ ਚਲੋ ਅੱਜ ਸਾਫ਼ ਸਫਾਈ ਕਰ ਲਈਏ, ਹੈ ਨਾ। ਬੜਾ ਸੋਚ ਸਮਝ ਕੇ ਜਿਹੜਾ ਪਾਣੀ ਨੂੰ ਵਰਤਣਾ ਪੈਂਦਾ, ਪਤਾ ਨਹੀਂ ਕਿ ਥੋੜ੍ਹੇ ਦਿਨ ਆਉਂਦੀ ਹੈ ਨਹਿਰ, ਫੇਰ ਬੰਦ ਹੋ ਜਾਂਦੀ ਹੈ। ਐਂ ਸੋਚਦੇ ਹਾਂ ਵੀ ਚਲ ਧੋਆ ਧੁਆਈ ਕਰਾਂਗੇ, ਥੋੜ੍ਹਾ ਜਿਹਾ ਹਨੇਰੀ ਦਾ ਰੇਤਾ ਵਗੈਰਾ ਕੱਢਾਂਗੇ, ਪਰ ਉਸ ਤੋਂ ਪਹਿਲਾਂ ਹੀ ਨਹਿਰ ਬੰਦ ਹੋ ਜਾਂਦੀ ਹੈ। ਇੰਨਾ ਵੀ ਥੋ ਹੁਣ ਡੇਲੀ ਵਾਟਰ ਵਰਕਸ ਦਾ ਪਾਣੀ ਥੋੜ੍ਹਾ ਥੋੜ੍ਹਾ ਟਾਈਮ ਆ ਜਾਂਦਾ, ਪਰ ਗਰਮੀ ਕਰਕੇ ਗਰਮੀ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਇਸ ਕਰਕੇ ਬਹੁਤ ਧਿਆਨ ਨਾਲ ਵਰਤੀਦਾ। ਉਸ ਤੋਂ ਬਾਅਦ ਜੀ ਲੋਬੀ 'ਚ ਹਜੇ ਝਾੜੂ ਰਹਿੰਦਾ ਸੀਗਾ ਤੇ ਆ ਇੱਕ ਰੂਮ ਰਹਿ ਗਿਆ ਸੀਗਾ ਝਾੜੂ ਕੱਢਣ ਵਾਲਾ, ਮੈਂ ਕਿਹਾ ਇੱਥੇ ਕੱਢਦਾ। ਫਿਰ ਉਸ ਤੋਂ ਬਾਅਦ ਮੈਂ ਲੱਗੂੰਗੀ ਲੋਬੀ ਦੇ ਵਿੱਚ ਸਾਫ਼ ਸਫਾਈ ਕਰਨ ਵਾਸਤੇ। ਕਮਰਿਆਂ 'ਚ ਤਾਂ ਮੈਂ ਲਾ ਦਿੰਦੀ ਹੁੰਦੀ ਹਾਂ ਵੀ ਜਿਵੇਂ ਏ ਸੀ ਵਾਲਾ ਪਾਣੀ ਬਚਦਾ ਆ ਉਹ ਲਾ ਦਈਦਾ ਨਾ, ਚਲੋ ਉਹੀ ਪਾਣੀ ਫਿਰ ਬੂਟਿਆਂ ਵਗੈਰਾ 'ਚ ਪਾ ਦਈਦਾ, ਬਸ ਇੰਨਾ ਪਾਣੀ ਦੀ ਬੱਚਤ ਜੀ ਹੋ ਜਾਂਦੀ ਹੈ। ਡੇਲੀ ਤਾਂ ਨਹੀਂ ਲਾ ਸਕਦੇ ਗੇ, ਕਿਉਂਕਿ ਡੇਲੀ ਰੂਟੀਨ ਦੇ ਕੰਮਾਂ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਹੈ, ਉੱਤੋਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਅਤੇ ਇਸ ਕਰਕੇ ਬਹੁਤ ਧਿਆਨ ਨਾਲ ਵਰਤਣਾ ਪੈਂਦਾ। ਤੁਸੀਂ ਵੀ ਕਹੋਗੇ ਹਰ ਵਲੋਗ ਦੇ ਵਿੱਚ ਪਾਣੀ ਦੀ ਗੱਲ ਜ਼ਰੂਰ ਹੁੰਦੀ ਹੁੰਦੀ ਆ, ਪਰ ਕੀ ਕਰੀਏ, ਸਹੀ ਗੱਲ ਹੈ ਵੀ ਇੱਕ ਹਾਊਸ ਵਾਈਫ ਵਾਸਤੇ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਬੜਾ ਸੋਚ ਸਮਝ ਕੇ ਵਰਤਣਾ ਪੈਂਦਾ ਵੀ ਜੇ ਜ਼ਿਆਦਾ ਡੁੱਲ ਗਿਆ ਤਾਂ ਫਿਰ ਆਪ ਹੀ ਔਖੇ ਹੋਣਾ ਪਊਗਾ। ਅਤੇ ਇੱਧਰ ਆਪਾਂ ਹੁਣ ਲਿਆਏ ਸੀਗੇ ਏ ਸੀ ਵਾਲਾ ਪਾਣੀ, ਜਿਹੜਾ ਏ ਸੀ ਦਾ ਬਚਿਆ ਹੋਇਆ ਸੀਗਾ, ਅਤੇ ਇਹ ਉਨੇ ਕੁ ਪਾਣੀ ਨਾਲ ਤਾਂ ਲੱਗਣਾ ਨਹੀਂ ਸੀ, ਕਿਉਂਕਿ ਘੱਟੋ ਘੱਟ ਪੰਦਰਾਂ ਦਿਨ ਹੋ ਗਏ ਲੋਬੀ 'ਚ ਪੋਚਾ ਲਾਏ ਨੂੰ ਮੈਨੂੰ, ਤਾਂ ਫਰਸ਼ ਜੀ ਮੈਲੀ ਜਿਹੀ ਵੀ ਹੋ ਗਈ ਸੀਗੀ, ਅਤੇ ਇਸ ਕਰਕੇ ਅੱਜ ਪਾਣੀ ਵੀ ਐਕਸਟਰਾ ਹੀ ਲੱਗ ਰਿਹਾ ਸੀਗਾ, ਕਿਉਂਕਿ ਅੱਗੇ ਮੈਂ ਏ ਸੀ ਵਾਲੇ ਪਾਣੀ ਨਾਲ ਕਮਰਿਆਂ ਦੇ ਵਿੱਚ ਲਾ ਲੈਂਦੀ ਹੁੰਦੀ ਜਦੋਂ ਬਚਦਾ। ਹੁਣ ਪਾਣੀ ਵੀ ਤਾਂ ਕਿੰਨਾ ਕੁ ਨਿਕਲਦਾ, ਗਰਮੀ ਦੇ ਕਰਕੇ ਏ ਸੀ ਦਾ ਪਾਣੀ ਵੀ ਥੋੜ੍ਹਾ ਹੀ ਨਿਕਲਦਾ ਆ। ਅਤੇ ਇੱਥੇ ਮੈਂ ਲਾ ਰਹੀ ਸੀਗੀ ਪੋਚਾ ਅਤੇ ਇੱਧਰ ਬੱਚੇ ਆਏ ਸੀ ਗੁਰਦੁਆਰਾ ਸਾਹਿਬ ਤੋਂ ਰਸਦ ਲੈਣ ਵਾਸਤੇ। ਰਸਦ ਮਤਲਬ ਅੱਜ ਗੁਰਦੁਆਰਾ ਸਾਹਿਬ ਹੈਗਾ ਜੱਗ, ਚੌਲਾਂ ਦਾ ਜੱਗ ਹੈ, ਸ਼ਰਬਤ ਪਾਣੀ ਦਾ ਜੱਗ ਹੈ, ਅਤੇ ਉਸ ਵਾਸਤੇ ਅੱਜ ਗੁਰਦੁਆਰਾ ਸਾਹਿਬ ਲੰਗਰ ਦਾਲ ਸਬਜ਼ੀ ਜਾਣੀ ਸੀਗੀ। ਅਤੇ ਫਿਰ ਮੈਂ ਵਿੱਚ ਦੀ ਛੱਡ ਕੇ ਹੱਥ ਧੋ ਕੇ ਉਹਨਾਂ ਨੂੰ ਲੰਗਰ ਪ੍ਰਸ਼ਾਦਾ ਪਾ ਕੇ ਆਈ। ਫਿਰ ਲੱਗ ਗਈ ਸੀਗੀ ਇੱਧਰ ਪੋਚਾ ਲਾਉਣ ਵਾਸਤੇ। ਟਾਈਮ ਮੈਨੂੰ ਬਹੁਤ ਲੱਗ ਗਿਆ ਇੱਧਰ ਸਾਫ਼ ਸਫਾਈ ਕਰਨ ਨੂੰ। ਅੱਜ ਮੈਂ ਕਿਹਾ ਮੈਨੂੰ ਚਮਕਾ ਦੇਣਾ, ਅੱਜ ਮੌਕਾ ਮਿਲਿਆ। ਅਤੇ ਨੋਕਾ ਟੋਕੀ ਤੇ ਪਹਿਲਾਂ ਹੀ ਹੋਣ ਲੱਗ ਗਈ ਸੀਗੀ, ਕਹਿੰਦੇ ਬਸ ਹੁਣ ਪਾਣੀ ਆ ਗਿਆ ਤਾਂ ਹੁਣ ਡੋਲ੍ਹਣਾ ਕਰ ਦਿਓ ਸ਼ੁਰੂ। ਅਤੇ ਫਿਰ ਮੈਂ ਕਿਹਾ ਬਹੁਤ ਦਿਨ ਹੋ ਗਏ ਆ ਸਾਫ਼ ਸਫਾਈ ਕੀਤੀ ਨਹੀਂ ਗੀ, ਹੈ ਨਾ, ਇੱਕ ਹਨੇਰੀਆਂ ਜਿਹੀਆਂ ਕਰਕੇ ਰੇਤਾ ਬਹੁਤ ਆ ਜਾਂਦਾ, ਤਾਂ ਕਰਕੇ ਬਸ ਇੱਧਰ ਕਰ ਰਹੀ ਸੀਗੀ। ਹਜੇ ਟਿਊਸ਼ਨ ਵਾਲੇ ਕਮਰੇ ਦੀ ਤਾਂ ਸਾਫ਼ ਸਫਾਈ ਕਰਨੀ ਸੀ ਪ੍ਰੋਪਰ, ਕਿਉਂਕਿ ਜਦੋਂ ਮੈਂ ਟਿਊਸ਼ਨ ਬੰਦ ਕੀਤੀ ਉਸ ਤੋਂ ਬਾਅਦ ਬਸ ਮੈਂ ਉਸ ਤਰ੍ਹਾਂ ਹੀ ਬੈਂਚ ਵਗੈਰਾ ਲਾ ਕੇ ਰੱਖਤੇ ਸੀਗੇ ਅਤੇ ਮੈਂ ਕਿਹਾ ਚਲੋ ਹੁਣ ਚੰਗੀ ਤਰ੍ਹਾਂ ਝਾੜੂੰਗੀ, ਸਾਫ਼ ਸਫਾਈ ਕਰੂੰਗੀ।
ਤੇ ਜੀ ਤਾਂ ਸੀਗਾ ਵੀ ਧੋ ਦੂੰਗੀ, ਪਰ ਸਾਰੀ ਗਰਮੀ ਉਹੀ ਆ ਵੀ ਪਾਣੀ ਤਾਂ ਆਉਂਦਾ ਨੀਗਾ। ਬਸ ਮੈਨੂੰ ਇੱਦਾਂ ਹੀ ਡਸਟਿੰਗ ਵਗੈਰਾ ਕਰਨੀ ਪਊਗੀ। ਹੁਣ ਦੋ ਤਿੰਨ ਬੱਚੇ ਆਉਂਦੇ ਆ, ਮੈਂ ਸੋਚਿਆ ਚਲੋ ਹਜੇ ਇਸ ਤਰ੍ਹਾਂ ਹੀ ਡਰਾਇੰਗ ਰੂਮ 'ਚ ਹੀ ਬਿਠਾ ਲੈਂਦੀ ਹੁੰਦੀ ਬੱਚੇ। ਜਦੋਂ ਜ਼ਿਆਦਾ ਹੁੰਦੇ ਆ ਨਾ ਬੱਚੇ, ਫਿਰ ਖਲਾਰਾ ਬਹੁਤ ਪਾਉਂਦੇ ਆ, ਕਦੇ ਪੈਨਸਿਲ ਸ਼ਾਰਪ ਕਰ ਲਈ, ਕਦੇ ਕਾਗਜ਼ ਸਿੱਟ ਤੇ, ਫਿਰ ਉਹਨਾਂ ਨੂੰ ਇੱਧਰ ਪੜ੍ਹਾਉਣਾ ਬਹੁਤ ਔਖਾ ਹੋ ਜਾਂਦਾ ਆ। ਚਲੋ ਛੋਟੇ ਬੱਚੇ ਆ, ਫਿਰ ਵੀ ਮਾੜਾ ਮੋਟਾ ਡਾਂਟ ਕੇ ਸਮਝ ਜਾਂਦੇ ਆ ਨਾ। ਤੇ ਇਸ ਕਰਕੇ ਮੈਂ ਕਿਹਾ ਚਲੋ ਇੱਕ ਦਿਨ ਮੈਨੂੰ ਉੱਥੇ ਲੱਗੂਗਾ, ਦੋ ਤਿੰਨ ਘੰਟੇ ਲੱਗ ਜਾਣੇ ਸਾਫ਼ ਸਫਾਈ ਕਰਨ 'ਚ, ਕਿਉਂਕਿ ਨਾ ਰੇਤਾ ਉੱਡ ਉੱਡ ਕੇ ਬੜੇ ਬੈਂਚ ਵਗੈਰਾ ਭਰੇ ਪਏ ਆ। ਬਸ ਮੈਂ ਝਾੜੂ ਵਗੈਰਾ ਕੱਢਿਆ ਹੁੰਦੀ ਹੁੰਦੀ, ਜ਼ਿਆਦਾ ਡੀਪ ਕਲੀਨਿੰਗ ਨਹੀਂ ਕਰਦੀ ਹੁੰਦੀ, ਕਿਉਂਕਿ ਹੁਣ ਉੱਥੇ ਕਿਹੜਾ ਕਿਸੇ ਨੇ ਬੈਠਣਾ ਹੁੰਦਾ ਆ, ਵਿਹਲਾ ਹੀ ਪਿਆ ਹੁੰਦਾ ਆ ਨਾ। ਤੇ ਤਾਂ ਕਰਕੇ ਉੱਧਰ ਹੁਣ ਲੱਗੂੰਗੀ, ਫਿਰ ਇੱਧਰ ਕਰਕੇ ਸਾਫ਼ ਸਫਾਈ। ਮੈਂ ਕਿਹਾ ਚਲੋ ਇੱਕ ਤਰੀਕ ਤੋਂ ਪਹਿਲਾਂ ਪਹਿਲਾਂ ਕਰੂੰਗੀ, ਪਰ ਹਜੇ ਬੱਚਿਆਂ ਦਾ ਪਤਾ ਵੀ ਨਹੀਂ ਗਾ, ਕਿਉਂਕਿ ਜਦੋਂ ਪੂਰਾ ਵੀ ਐਗਜ਼ਾਮ ਵਗੈਰਾ ਦੀ ਡੇਟ ਸ਼ੀਟ ਮਿਲ ਜਾਂਦੀ ਹੈ ਨਾ, ਬੱਚੇ ਫੇਰ ਹੀ ਆਉਣਾ ਸ਼ੁਰੂ ਹੁੰਦੇ ਆ ਸਾਰੇ। ਤੇ ਜਿਹੜੀਆਂ ਦੋ ਛੁੱਟੀਆਂ ਬੱਚੀਆਂ ਆ ਰਹੀਆਂ, ਇਹਨਾਂ ਨੇ ਹਜੇ ਸਕੂਲ ਜਾਣਾ ਨਹੀਂ ਸ਼ੁਰੂ ਕੀਤਾ ਗਾ। ਤੇ ਮੈਂ ਤਾਂ ਹੀ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਪਹਿਲਾਂ ਮਤਲਬ ਪੰਦਰਾਂ ਵੀਹ ਦਿਨ ਪਹਿਲਾਂ ਹੀ ਲਾ ਦਿਓ, ਫਿਰ ਇਹਨਾਂ ਥੋੜ੍ਹਾ ਜਿਹਾ ਬੱਚੇ ਨੂੰ ਕੰਟਰੋਲ ਕਰਨਾ ਸੌਖਾ ਹੋ ਜਾਂਦਾ, ਕਿਉਂਕਿ ਛੋਟੇ ਬੱਚੇ ਬੈਠਣਾ ਉੱਠਣਾ ਸਿੱਖਦੇ ਆ ਨਵੀਂ ਜਗ੍ਹਾ 'ਤੇ ਆ ਕੇ, ਹੈ ਨਾ। ਫਿਰ ਇੰਨੇ ਕੁ ਬੱਚਿਆਂ ਨੂੰ ਆਪਾਂ ਡਾਂਟ ਵੀ ਨਹੀਂ ਸਕਦੇ, ਬੜੇ ਪਿਆਰ ਨਾਲ ਕਰਾਉਣਾ ਪੈਂਦਾ ਆ। ਤੁਸੀਂ ਦੇਖ ਹੀ ਰਹੇ ਹੋ, ਬੜੀਆਂ ਸ਼ਰਾਰਤਾਂ ਕਰਦੀਆਂ ਆ, ਸਾਰਾ ਦਿਨ ਭੱਜੀਆਂ ਫਿਰਦੀਆਂ ਰਹਿੰਦੀਆਂ, ਮਤਲਬ ਜਿੰਨਾ ਵੀ ਟਾਈਮ ਟਿਊਸ਼ਨ 'ਤੇ ਬਹਿੰਦੀਆਂ ਆ, ਉਨਾ ਚਿਰ ਇੱਧਰ ਉੱਧਰ ਕਰਦੀਆਂ ਰਹਿੰਦੀਆਂ। ਤਾਂ ਕਰਕੇ ਫਿਰ ਨਾ ਦੂਸਰੇ ਬੱਚਿਆਂ ਦੇ ਨਾਲ ਨਾਲੇ ਤਾਂ ਫਿਰ ਉਹਨਾਂ ਦੀ ਸਟੱਡੀ ਨਹੀਂ ਡਿਸਟਰਬ ਹੁੰਦੀ ਗੀ, ਤੇ ਨਾਲੇ ਫਿਰ ਬੱਚੇ ਇਸ ਥੋੜ੍ਹਾ ਬੈਠਣਾ ਉੱਠਣਾ ਵੀ ਸਿੱਖ ਜਾਂਦੇ ਆ, ਥੋੜ੍ਹਾ ਜਿਹਾ ਖੁੱਲ੍ਹ ਵੀ ਜਾਂਦੇ ਆ। ਮਤਲਬ ਜਿਵੇਂ ਕਿ ਨਵੇਂ ਟੀਚਰ ਨੂੰ ਜਾਣਨਾ ਕਰਨਾ, ਹੈ ਨਾ, ਬੱਚਿਆਂ ਨੂੰ ਵੀ ਟਾਈਮ ਚਾਹੀਦਾ ਆ। ਤੇ ਇੱਕ ਦੇ ਤੇ ਦਾਦੀ ਜੀ ਨਾਲ ਆਉਂਦੇ ਹੁੰਦੇ, ਇੱਕ ਦੀ ਸਿਸਟਰ ਨਾਲ ਆਉਂਦੀ ਹੁੰਦੀ ਆ ਵੀ ਕੋਲੇ ਬੈਠੇ ਰਹਿਣਗੇ, ਹੈ ਨਾ। ਇੱਦਾਂ ਮੈਂ ਨਾ ਕਈ ਬੱਚੇ ਮੇਰੇ ਕੋਲ ਲੋਕਡਾਊਨ 'ਚ ਆਉਂਦੇ ਹੁੰਦੇ ਸੀਗੇ, ਜਦੋਂ ਲੋਕਡਾਊਨ ਸੀਗਾ, ਸਕੂਲ ਲੱਗੇ ਨਹੀਂ ਬੱਚੇ, ਉਦੋਂ ਫਿਰ ਕਈ ਬੱਚਿਆਂ ਨੂੰ ਮੈਂ ਇੱਦਾਂ ਮਤਲਬ ਉਹਨਾਂ ਦੀ ਨਰਸਰੀ ਜਿਹੜੀ ਹੈ ਇੱਥੇ ਕਰਵਾਤੀ ਸੀਗੀ। ਵਧੀਆ ਲੱਗਦਾ ਨਾ ਜਦੋਂ ਬੱਚੇ ਮਿਲਦੇ ਆ, ਕਿਤੇ ਵੀ ਜਾਂਦੇ, ਗੁਰਦੁਆਰਾ ਸਾਹਿਬ ਜਾਂਦੇ ਆ ਜਾਂ ਬਾਹਰ ਜਾਂਦੇ ਆ ਨਾ, ਜਦੋਂ ਬੱਚੇ ਮਿਲਦੇ ਆ ਵੀ ਸਾਡੇ ਮੈਡਮ, ਹਾਲਾਂਕਿ ਬੱਚੇ ਹੈ ਨਾ ਭੁੱਲ ਜਾਂਦੇ, ਯਾਦ ਨਹੀਂ ਰੱਖਦੇ ਗੇ, ਪਰ ਆਪਾਂ ਨੂੰ ਤਾਂ ਯਾਦ ਹੀ ਰਹਿੰਦਾ ਵੀ ਸਾਡੇ ਸਟੂਡੈਂਟ ਹੈ। ਵਧੀਆ ਲੱਗਦਾ ਵੀ ਬੱਚੇ ਪੜ੍ਹ ਕੇ ਗਏ ਹੋਏ ਸੀਗੇ, ਕਿਉਂਕਿ ਅਸੀਂ ਵੀ ਆਪਦੇ ਟੀਚਰਸ ਨੂੰ ਉਨਾ ਹੀ ਯਾਦ ਕਰਦੇ ਹਾਂ ਨਾ। ਜਦੋਂ ਵੀ ਚਲੋ ਹੁਣ ਕਦੇ ਨਹੀਂ ਵੀ ਮਿਲ ਹੋਏ ਆਪਦੇ ਟੀਚਰਸ ਨੂੰ, ਹੈ ਨਾ, ਪਰ ਯਾਦ ਤਾਂ ਕਰਦੇ ਹੁੰਦੇ ਆ ਵੀ ਸਾਡੇ ਆਹ ਟੀਚਰ ਹੁੰਦੇ ਸੀ, ਸਾਨੂੰ ਇੱਦਾਂ ਪੜ੍ਹਾਉਂਦੇ ਸੀਗੇ, ਆਹ ਟੀਚਰ ਸਾਡੇ ਵਧੀਆ ਹੁੰਦੀ ਸੀ। ਇੱਕ ਸਾਡੇ ਨਾ ਬਜ਼ੁਰਗ ਜੇ ਮੈਡਮ ਹੁੰਦੇ ਸੀਗੇ, ਐਸ ਐਸ ਟੀ ਕਰਾਉਂਦੇ ਹੁੰਦੇ ਸੀਗੇ ਸਾਨੂੰ, ਉਹਨੂੰ ਮੈਂ ਬੜਾ ਯਾਦ ਕਰਦੇ ਹੁੰਦੇ ਹਾਂ, ਕਿਉਂਕਿ ਉਹ ਬਜ਼ੁਰਗ ਹੋ ਗਏ ਸੀਗੇ, ਉਹਨਾਂ ਨੇ ਨਾ ਕੁਰਸੀ 'ਤੇ ਬੈਠੇ ਰਹਿਣਾ, ਹੈ ਨਾ। ਤੇ ਜਦੋਂ ਕਈ ਦਿਨਾਂ ਬਾਅਦ ਕਾਪੀਆਂ ਚੈੱਕ ਕਰਦੇ ਹੁੰਦੇ ਸੀ, ਫਿਰ ਡਾਂਟਦੇ ਹੁੰਦੇ ਸੀ, ਹੱਡੀ ਪਸਲੀ ਇੱਕ ਕਰ ਦੂੰਗੀ।
ਲਓ ਜੀ, ਹੁਣ ਟਾਈਮ ਹੋ ਗਿਆ ਦੋ ਵਜੇ ਦਾ ਤੇ ਇਧਰ ਆਪਾਂ ਚਾਹ ਧਰਤੀ ਹੈ, ਰੈਸਟ ਕਰਕੇ ਹਟੇ ਸੀਗੇ। ਤੇ ਅੱਜ ਆਏ ਆ ਜੀ ਗੁਰਦੁਆਰਾ ਸਾਹਿਬ ਤੋਂ ਜੱਗ ਵਾਲੇ ਚੌਲ, ਤੇ ਆਹ ਜੱਗ ਵਾਲੇ ਚੌਲ ਤੁਹਾਨੂੰ ਦਿਖਾਉਣੀ ਆ, ਨਾਲੇ ਖਾਣੇ ਆ। ਇਹ ਦੇਖੋ ਜੀ, ਰੰਗ ਬਰੰਗੇ ਚੌਲ ਹਨਾ, ਜੱਗ ਵਾਲੇ ਚੌਲ। ਅੱਜ ਜੱਗ ਕੀਤਾ ਤੇ ਹੋ ਸਕਦਾ ਵੀ ਅੱਜ ਮੀਂਹ ਵੀ ਆ ਜਾਏ, ਕਿਉਂਕਿ ਬੱਦਲ ਬਣੇ ਹੋਏ। ਮੈਂ ਤੁਹਾਨੂੰ ਦਿਖਾਉਣੀ ਆ ਬਾਹਰ ਦਾ ਮੌਸਮ। ਬੱਦਲ ਤਾਂ ਬਹੁਤ ਬਣੇ ਆ, ਪਰ ਮੈਨੂੰ ਲੱਗਦਾ ਹਨੇਰੀ ਆ ਗਈ ਤੇ ਉਡਾ ਕੇ ਲੈ ਜੂਗੀ ਸ਼ਾਇਦ ਤੱਕ।
ਚਲੋ ਹੋ ਵੀ ਸਕਦਾ ਨਾ, ਬਟ ਹਨੇਰੀ ਆ ਗਈ।
ਬੱਦਲ ਬਹੁਤ ਬਣੇ ਹੋਏ ਸੀਗੇ, ਪਰ ਹਵਾ ਨੇ ਬੱਦਲਾਂ ਨੂੰ ਉਡਾਤਾ। ਆਸ਼ਾ ਜੀ ਹੋਈ ਸੀ ਵੀ ਚੱਲ ਜੱਗ ਕੀਤਾ ਤੇ ਮੀਂਹ ਆ ਜਾਊਗਾ। ਚਲੋ ਅੱਜ ਨਹੀਂ ਤਾਂ ਕੱਲ੍ਹ ਨੂੰ ਬੱਦਲ ਬਣਨੇ ਸ਼ੁਰੂ ਹੋ ਜਾਣਗੇ ਤੇ ਮੀਂਹ ਆ ਜਾਊਗਾ ਜੀ। ਤੇ ਜੱਗ ਵਾਲੇ ਚੌਲ ਦੇਖ ਕੇ ਨਾ ਮੈਨੂੰ ਇੱਕ ਨਾ ਬਚਪਨ ਦੀ ਕਹਾਣੀ ਯਾਦ ਆ ਗਈ ਹੈ, ਸੱਚੀ ਬਚਪਨ ਯਾਦ ਆ ਗਿਆ ਆਪਦਾ, ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਬਸ ਸਾਰਿਆਂ ਨੂੰ ਮੈਂ ਚਾਹ ਪਾਣੀ ਫੜਾਦਾ, ਉਸ ਤੋਂ ਬਾਅਦ ਮਿਲਦੇ ਹਾਂ। ਲਓ ਜੀ, ਹੁਣ ਚਾਹ ਪਾਣੀ ਪੀ ਲਿਆ ਤੇ ਹੁਣ ਤੁਹਾਡੇ ਨਾਲ ਮੈਂ ਇੱਕ ਬਚਪਨ ਦੀ ਗੱਲ ਸ਼ੇਅਰ ਕਰਦੀ ਹਾਂ। ਜਦੋਂ ਮੈਂ ਚੌਥੀ ਪੰਜਵੀਂ ਕਲਾਸ 'ਚ ਹੁੰਦੀ ਸੀਗੀ ਸ਼ਾਇਦ, ਤੇ ਸਰਕਾਰੀ ਸਕੂਲ 'ਚ ਪੜ੍ਹਦੇ ਹੁੰਦੇ ਸੀਗੇ, ਤੇ ਉਦੋਂ ਨਾ ਇੱਕ ਵਾਰੀ ਸਾਡੇ ਜਿਹੜੇ ਗੁਰੂ ਜੀ ਹਨਾ, ਉਦੋਂ ਟੀਚਰਸ ਨੂੰ ਗੁਰੂ ਜੀ ਹੀ ਕਹਿੰਦੇ ਹੁੰਦੇ ਸੀਗੇ, ਦੋ ਹੀ ਟੀਚਰ ਹੁੰਦੇ ਸੀਗੇ ਸਾਡੇ ਹਨਾ, ਉਦੋਂ ਕਿਹੜਾ ਜ਼ਿਆਦਾ ਬੱਚੇ ਹੁੰਦੇ ਸੀਗੇ ਸਕੂਲ ਦੇ ਵਿੱਚ। ਤੇ ਉਹਨਾਂ ਨੇ ਕਿਹਾ ਨਾ ਵੀ ਅੱਜ ਤੁਹਾਨੂੰ ਜੱਗ ਖਲੋਣ ਵਾਸਤੇ ਲੈ ਕੇ ਜਾਣਾ ਦੂਜੇ ਪਿੰਡ ਵਿੱਚ, ਇਸ ਕਰਕੇ ਨਾ ਵੀ ਤੁਸੀਂ ਐਂ ਕਰੋ ਵੀ ਘਰੇ ਜਾ ਕੇ ਦੱਸ ਕੇ ਆਵੋ ਘਰਦਿਆਂ ਨੂੰ ਵੀ ਅਸੀਂ ਨਾ ਜੱਗ ਖਾਣ ਜਾਣਾ ਹੈ ਨਾ। ਜਾਣਾ ਵੀ ਤੁਰ ਕੇ ਸੀਗਾ, ਗਰਮੀ ਦਾ ਟਾਈਮ ਸੀਗਾ। ਤੇ ਸਾਨੂੰ ਯਾਨੀ ਕਿ ਜੱਗ ਖਾਣ ਦਾ ਚਾਅ ਇੰਨਾ ਹੋ ਗਿਆ ਨਾ ਬਹੁਤ ਜ਼ਿਆਦਾ, ਤੇ ਸਾਨੂੰ ਜਿੱਦਾਂ ਵੀ ਪਿਕਨਿਕ ਟੂਰ 'ਤੇ ਜਾਣਾ ਹੁੰਦਾ ਨਾ, ਇੰਨਾ ਚਾਅ ਸੀਗਾ ਸਾਨੂੰ ਹੈ ਨਾ। ਤੇ ਅਸੀਂ ਕੀ ਕੀਤਾ, ਬਸ ਉੱਥੇ ਘੁੰਮਣ ਘੇਰੀਆਂ ਕੱਢ ਕੇ ਸਕੂਲ ਦੇ ਆਲੇ ਦੁਆਲੇ ਤੇ ਚੱਲ ਗਏ ਵੀ ਹਾਂ ਘਰੇ ਦੱਸਿਆ ਆ। ਇੰਨਾ ਬਚਪਨ ਭੋਲਾ ਹੁੰਦਾ ਸੀਗਾ ਉਦੋਂ ਹੈ ਨਾ, ਤੇ ਵੀ ਦੱਸ ਕੇ ਆਏ ਨਹੀਂ ਘਰੇ। ਕਈ ਬੱਚੇ ਤਾਂ ਜਾ ਕੇ ਦੱਸਿਆ ਤੇ ਅਸੀਂ ਦੱਸਿਆ ਹੀ ਨਹੀਂਗਾ ਘਰੇ। ਉਸ ਤੋਂ ਬਾਅਦ ਅਸੀਂ ਚੱਲ ਗਏ, ਤੇ ਕਿਉਂਕਿ ਸਕੂਲ ਵਾਲੇ ਟਾਈਮ 'ਚ ਹੀ ਵਾਪਸ ਆ ਜਾਣਾ ਸੀਗਾ ਹੈ ਨਾ। ਤੇ ਇਸ ਕਰਕੇ ਜਦੋਂ ਅਸੀਂ ਦੁਪਹਿਰ ਨੂੰ, ਬਹੁਤ ਗਰਮੀ ਸੀਗੀ, ਘੱਟੋ ਘੱਟ ਦਸ ਕਿਲੋਮੀਟਰ ਅਸੀਂ ਤੁਰ ਕੇ ਗਏ ਸੀਗੇ ਹੈ ਨਾ। ਤੇ ਉਹ ਜੱਗ ਕਿਵੇਂ ਸੀਗਾ, ਉੱਥੇ ਨਾ ਉਹ ਜਾਟਾਂ ਦਾ ਪਿੰਡ ਸੀਗਾ ਤੇ ਉਹ ਮੰਦਿਰ ਸੀ, ਤੇ ਉੱਥੇ ਮੰਦਿਰ 'ਤੇ ਯਾਨੀ ਕਿ ਜੱਗ ਕਰਦੇ ਹੁੰਦੇ ਸੀਗੇ। ਤੇ ਉਹ ਕੀ ਹੁੰਦੇ ਜਿਹੜੇ ਉਹ ਪਿੱਪਲ ਦੇ ਪੱਤੇ ਜਿਹੇ ਹੁੰਦੇ ਆ ਨਾ, ਜਿਹਨਾਂ ਨੂੰ ਪਤਾ ਨਹੀਂ ਤਾਮਰ ਪੱਤਰ ਕਹਿੰਦੇ ਆ, ਉਹਨਾਂ ਦੇ ਵਿੱਚ ਯਾਨੀ ਕਿ ਚੌਲ ਪਾ ਕੇ ਦਿੰਦੇ ਹੁੰਦੇ ਸੀ ਉਸ ਟਾਈਮ ਦੇ ਵਿੱਚ। ਛੱਪੜ ਦੇ ਕੰਢੇ ਵੱਡਾ ਸਾਰਾ ਪਿੱਪਲ ਤੇ ਕਨਾਤਾਂ ਲਾਈਆਂ ਹੁੰਦੀਆਂ ਸੀ, ਕਨਾਤਾਂ ਤੁਹਾਨੂੰ ਪਤਾ ਹੀ ਹੈ ਨਾ। ਤੇ ਬਸ ਉੱਥੇ ਜੱਗ ਕੀਤਾ ਸੀਗਾ ਤੇ ਅਸੀਂ ਬ ਸਾਨੂੰ ਬੜਾ ਹੀ ਚਾਅ, ਸਾਨੂੰ ਬੜਾ ਹੀ ਸ਼ੌਂਕ, ਅਸੀਂ ਬੜਾ ਵਧੀਆ ਉੱਥੇ ਯਾਨੀ ਕਿ ਬਹਿ ਕੇ ਚੌਲ ਖਾਧੇ ਹੈ ਨਾ, ਤੇ ਬਹੁਤ ਵਧੀਆ ਲੱਗਿਆ ਹੈ ਨਾ। ਪਰ ਉਦੋਂ ਇੱਕ ਗੱਲ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰ ਰਹੀ ਹਾਂ ਨਾ, ਇੱਕ ਵਿਸ਼ਵਾਸ ਦੀ ਗੱਲ ਕਰ ਰਹੀ ਹਾਂ ਵੀ ਉਦੋਂ ਐਂ ਹੁੰਦਾ ਸੀਗਾ ਵੀ ਬੱਚਾ ਕਿਤੇ ਵੀ ਚੱਲ ਜਾਵੇ ਹੈ ਨਾ, ਤੇ ਇੱਕ ਵਿਸ਼ਵਾਸ ਹੁੰਦਾ ਸੀ ਸਾਡਾ ਬੱਚਾ ਸੇਫ ਹੈ ਨਾ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਆਪਾਂ ਘੰਟਾ ਵੀ ਕਿਸੇ 'ਤੇ ਬੱਚੇ ਨੂੰ ਛੱਡ ਕੇ ਨਹੀਂ ਜਾ ਸਕਦੇਗੇ। ਉਦੋਂ ਇਹੋ ਜਿਹਾ ਟਾਈਮ ਹੁੰਦਾ ਸੀ ਵੀ ਇੱਕ ਵਿਸ਼ਵਾਸ ਵਾਲਾ ਟਾਈਮ ਹੁੰਦਾ ਸੀ, ਬੱਚੇ ਯਾਨੀ ਕਿ ਸਿਕਿਉਰ ਹੁੰਦੇ ਸੀਗੇ ਹੈ ਨਾ। ਅਸੀਂ ਦੇਖੋ ਬਿਨਾਂ ਦੱਸੇ ਘਰੇ ਤੇ ਅਸੀਂ ਕਿੱਥੇ ਦੂਜੇ ਪਿੰਡ ਦੇ ਵਿੱਚ ਜੱਗ ਖਾ ਆਏ ਸੀਗੇ ਹੈ ਨਾ। ਤੇ ਜਦੋਂ ਅਸੀਂ ਘਰੇ ਆ ਕੇ ਦੱਸਿਆ ਵੀ ਅਸੀਂ ਤਾਂ ਤੁਰ ਕੇ ਗਏ ਸੀ, ਕਿਉਂਕਿ ਧੁੱਪੇ ਗਏ, ਗਰਮੀ ਬਹੁਤ ਸੀਗੀ ਸਰ, ਧੁੱਪੇ ਆਏ ਗਏ ਤਾਂ ਠੰਡੇ ਠੰਡੇ ਸੀਗੇ, ਮੂੰਹ ਸਾਡੇ ਲਾਲ ਹੋਏ ਪਏ। ਤੇ ਘਰਦਿਆਂ ਨੇ ਪੁੱਛਿਆ ਵੀ ਤੁਸੀਂ ਕਿੱਥੋਂ ਆਏ? ਅਸੀਂ ਕਿਹਾ ਚੌਲ ਖਾ ਕੇ ਆਏ ਸੀ ਦੂਜੇ ਪਿੰਡ ਜਾ ਕੇ। ਘਰਦੇ ਵੀ ਹੈਰਾਨ ਹੋ ਗਏ ਵੀ ਤੁਸੀਂ, ਸਾਨੂੰ ਡਾਂਟ ਵੀ ਪਈ ਵੀ ਤੁਸੀਂ ਸਾਨੂੰ ਦੱਸਿਆ ਨੀਗਾ ਹੈ ਨਾ, ਤੇ ਵੀ ਜੱਗ ਖਾਣ ਗਏ ਸੀਗੇ। ਪਰ ਉਹ ਜੱਗ ਜਿਹੜਾ ਨਾ ਉਹ ਯਾਦ ਆਉਂਦਾ ਨਾ ਵੀ ਉਹ ਤਾਮਰ ਪੱਤਰ ਜਿਹੇ ਜਿਹੜੇ
ਪਿੱਪਲ ਦੇ ਪੱਤਿਆਂ ਦੇ ਬਣੇ ਹੁੰਦੇ ਸੀਗੇ ਪਲੇਟਾਂ ਜਿਹੀਆਂ, ਉਸ ਵਿੱਚ ਬਣਾ ਖਾਧਾ ਸੀ। ਛੱਪੜ ਦੇ ਕੰਢੇ ਪਿੱਪਲ ਦੇ ਥੱਲੇ ਬਹਿ ਕੇ ਸਾਰੇ ਬੱਚਿਆਂ ਨੇ, ਅਤੇ ਇੰਨੀ ਮਤਲਬ ਕਿ ਬਹੁਤ ਸ਼ਰਧਾਲੂ ਸੀਗੇ ਹੈ ਨਾ। ਉੱਥੇ ਇੱਕ ਮੰਦਿਰ ਸੀਗਾ ਅਤੇ ਮੰਦਿਰ ਦੇ ਉੱਤੇ ਜੱਗ ਲਾਉਂਦੇ ਹੁੰਦੇ ਸੀ ਅਤੇ ਨੇੜੇ ਨੇੜੇ ਪਿੰਡਾਂ ਦੇ ਆਉਂਦੇ ਹੁੰਦੇ ਸੀਗੇ। ਉਹ ਟਾਈਮ ਜਿਹੜਾ ਅਤੇ ਹੁਣ ਦੇ ਟਾਈਮ ਦੇ ਵਿੱਚ ਬਹੁਤ ਫਰਕ ਹੋ ਗਿਆ ਨਾ। ਬਸ ਜੀ ਇਹ ਸੀਗਾ ਇੱਕ ਯਾਦ ਜਿਹੜੀ ਤੁਹਾਡੇ ਨਾਲ ਬਚਪਨ ਦੀ ਸ਼ੇਅਰ ਕੀਤੀ, ਬਹੁਤ ਹੀ ਵਧੀਆ ਯਾਦ ਜੀ। ਅਤੇ ਉਹ ਵਾਲੀਆਂ ਜਿਹੜੀਆਂ ਯਾਦਾਂ ਆਪਣੇ ਬਚਪਨ ਨਾਲ ਜੁੜੀਆਂ ਹੋਈਆਂ ਨਾ, ਉਹ ਦੁਬਾਰਾ ਨਹੀਂ ਆਉਣੀਆਂ। ਉਹ ਜੇ ਨਾ ਤਾਂ ਜੱਗ ਹੁੰਦੇ ਆ ਹੁਣ ਹੈ ਨਾ, ਅਤੇ ਨਾ ਹੀ ਉਹ ਬਚਪਨ ਆ ਨਾ। ਅਤੇ ਬਸ ਇੰਨਾ ਵੀ ਉਹ ਜਿਹੜਾ ਸੀਗਾ ਭੋਲੇ ਭੋਲਾਪਣ ਹੁੰਦਾ ਸੀਗਾ ਨਾ ਬਚਪਨ ਦੇ ਵਿੱਚ। ਸਹੀ ਗੱਲ ਹੈ, ਸਾਨੂੰ ਬਹੁਤ ਚਾਅ ਸੀਗਾ ਵੀ ਜਿਵੇਂ ਅਸੀਂ ਪਿਕਨਿਕ 'ਤੇ ਜਾਂ ਟੂਰ 'ਤੇ ਜਾ ਰਹੇ ਹਾਂ ਜੀ। ਅਤੇ ਹੁਣ ਤਾਂ ਚਾਹੇ ਪਿਕਨਿਕ ਟੂਰ 'ਤੇ ਵੀ ਜਾਂਦੇ ਬੱਚਿਆਂ ਨੂੰ, ਉਹ ਵੀ ਉਹ ਜਿਹੀਆਂ ਮੌਜਾਂ ਨਹੀਂ ਗੀਆਂ ਜੀ। ਅਤੇ ਚਲੋ ਜੀ, ਅੱਜ ਵਾਲਾ ਵਲੋਗ ਦਾ ਆਪਾਂ ਐਂਡ ਕਰ ਰਹੇ ਹਾਂ। ਦੇਖਦੇ ਹਾਂ ਮੀਂਹ ਆਉਂਦਾ ਕਿ ਨਹੀਂ ਆਉਂਦਾ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੋਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।